ਨਵੇਂ ਸਾਲ ਦੀ ਆਮਦ ਨੂੰ ਲੈ ਕੇ ਨਗਰ ਨਿਗਮ ਦੇ ਜੁਆਇੰਟ ਕਮਿਸ਼ਨਰ ਹਰਦੀਪ ਸਿੰਘ ਨੇ ਸਮੂਹ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀ ਵਧਾਈ ਦਿੱਤੀ ਅਤੇ ਉਹਨਾਂ ਆਖਿਆ ਕਿ ਇਸ ਨਵੇਂ ਸਾਲ ਵਿੱਚ ਸ਼ਹਿਰ ਵਾਸੀਆਂ ਵਾਸਤੇ ਕਈ ਨਵੇਂ ਪ੍ਰੋਜੈਕਟ ਸ਼ੁਰੂ ਕੀਤੇ ਜਾ ਰਹੇ ਹਨ। ਇਸ ਮੌਕੇ ਨਗਰ ਨਿਗਮ ਮੁਲਾਜ਼ਮ ਤਾਲਮੇਲ ਦਲ ਅੰਮ੍ਰਿਤਸਰ ਯੂਨੀਅਨ ਵੱਲੋਂ ਨਵੇਂ ਸਾਲ ਦਾ ਕੈਲੰਡਰ ਰਿਲੀਜ਼ ਕੀਤਾ ਗਿਆ। ਇਸ ਮੌਕੇ ਯੂਨੀਅਨ ਦੇ ਸਰਪ੍ਰਸਤ ਜੋਗਿੰਦਰ ਸਿੰਘ ਕੰਬੋਜ, ਪ੍ਰਧਾਨ ਨਿਰਮਲਜੀਤ ਸਿੰਘ ਕੰਬੋਜ, ਜਨਰਲ ਸਕੱਤਰ ਮਨਦੀਪ ਸਿੰਘ, ਮੁੱਖ ਸਲਾਹਕਾਰ ਗੁਰਦੇਵ ਸਿੰਘ ਮਮਨਕੇ, ਮੰਗਲ ਸਿੰਘ ਥਿੰਦ, ਚੇਅਰਮੈਨ ਸੁਖਰਾਜ ਸਿੰਘ ਧੰਜੂ, ਧਿਆਨ ਸਿੰਘ ਧੰਜੂ ਸਮੇਤ ਯੂਨੀਅਨ ਦੇ ਆਗੂ ਹਾਜ਼ਰ ਸਨ।
ਪਹਿਲਾਂ ਤਾਂ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਢੇਰ ਸਾਰੀ ਮੁਬਾਰਕਬਾਦ। ਐਂਡ ਨਵੇਂ ਸਾਲ 'ਚ ਅਸੀਂ ਕਾਰਪੋਰੇਸ਼ਨ ਵੱਲੋਂ ਤੁਹਾਨੂੰ ਇਹ ਆਸ਼ਵਾਸਨ ਦਿਵਾਉਂਦੇ ਹਾਂ ਕਿ ਸ਼ਹਿਰ ਨੂੰ ਅਸੀਂ ਹੋਰ ਸਾਫ਼ ਰੱਖਾਂਗੇ। ਅਸੀਂ ਜਿੰਨੀਆਂ ਇਨਕਰੋਚਮੈਂਟਸ ਹੈਗੀਆਂ ਸ਼ਹਿਰ 'ਚ, ਏਅਰ ਪੋਲਿਊਸ਼ਨ ਦਾ ਲੈਵਲ ਘੱਟ ਕਰਾਂਗੇ। ਅਸੀਂ ਨਵੇਂ ਪ੍ਰੋਜੈਕਟਸ ਲਿਆਵਾਂ ਲਿਆਵਾਂਗੇ, ਅਸੀਂ ਹੋਰ ਗੱਡੀਆਂ ਐਡ ਕਰਾਂਗੇ ਤਾਂ ਕਿ ਸ਼ਹਿਰ ਦੀ ਸਫਾਈ ਬੜੇ ਹੀ ਚੰਗੇ ਤਰੀਕੇ ਨਾਲ ਕੀਤੀ ਜਾਣ। ਐਂਡ ਨਵੇਂ ਨਵੇਂ ਪ੍ਰੋਜੈਕਟਸ ਲਿਆ ਕੇ ਕਾਰਪੋਰੇਸ਼ਨ ਆਪਣਾ ਤਾਂ ਸ਼ਹਿਰ ਵਾਸੀਆਂ ਦੀ ਵੱਧ ਤੋਂ ਵੱਧ ਸੇਵਾ ਕਰੂਗੀ। ਕਿ ਤੁਹਾਨੂੰ ਪਤਾ ਕਿ ਸਾਡੀ ਰਾਹੀ ਸਕੀਮ ਹੈਗੀ ਹੈ ਜਿਹੜੀ ਤਾਂ diesel auto to e auto ਕਰ ਰਹੀ ਆ, ਉਹਦੇ ਵਿੱਚ ਫਿਰ ਸੀ ਐਮ ਸਾਹਿਬ ਦੀ ਰਹਿਨੁਮਾਈ ਹੇਠ ਰੰਗਲਾ ਪੰਜਾਬ ਦੇ ਅੰਡਰ ਵੇਰੀਅਸ ਪ੍ਰੋਜੈਕਟਸ ਜਿਹੜੇ ਅਸੀਂ ਪਲਾਨ ਕਰ ਰਹੇ ਹਾਂ, ਔਰ ਜਿੰਨੀਆਂ ਵੀ ਨਗਰ ਨਿਗਮ ਦੀਆਂ ਪਾਰਕਸ ਹੈਗੀਆਂ ਉਹਨਾਂ ਨੂੰ ਜੇ ਅਸੀਂ ਦੁਬਾਰਾ ਇੱਕ ਨਵੇਂ ਫੋਰਮ 'ਚ ਲਿਆ ਰਹੇ ਹਾਂ। ਜਿਹੜੀ ਸੀਵਰੇਜ ਦੀ ਸਮੱਸਿਆ ਹੈਗੀ ਆ, ਅਸੀਂ ਸੌ M L D capacity add ਕਰ ਰਹੇ ਹਾਂ ਐਗਜ਼ਿਸਟਿੰਗ ਐਸ ਟੀ ਪੀ plants ਨੂੰ। ਫਿਰ ਪੰਜਾਹ ਕਰੋੜ ਦੀਆਂ ਸੜਕਾਂ ਦਾ ਨਵਾਂ ਅਸੀਂ ਪਲਾਨ ਕਰ ਰਹੇ ਹਾਂ, ਜਿਹੜੇ ਜਦੋਂ ਸੀ ਐਮ ਸਾਹਿਬ ਦੇ ਅੰਡਰ ਪ੍ਰਿੰਸੀਪਲ ਸੈਕਟਰੀ ਸਾਹਿਬ ਵੱਲੋਂ ਮੀਟਿੰਗ ਲਈ ਜਾ ਰਹੀ ਹੈ। ਤਾਲਮੇਲ ਦਲ ਹੈਗਾ, ਪੈਨਸ਼ਨ ਯੂਨੀਅਨ ਹੈਗੀ ਆ, ਇਹਨਾਂ ਵਿੱਚ ਇਹਨਾਂ ਨੇ ਬਹੁਤ ਹੀ ਚੰਗਾ ਉਪਰਾਲਾ ਕੀਤਾ ਕਿ ਅੱਜ ਕੈਲੰਡਰ ਰਿਲੀਜ਼ ਕੀਤਾ, ਜਿਨ੍ਹਾਂ ਵਿੱਚ ਸਰਕਾਰੀ ਛੁੱਟੀਆਂ ਤਾਂ ਗੁਰੂਆਂ ਦੇ ਪ੍ਰਕਾਸ਼ ਪੁਰਬ ਦੇ ਸਾਰੇ ਦਿਨ ਇੰਪੋਰਟੈਂਟ ਦਿਹਾੜੇ ਸਾਰੇ ਹੈਗੇ ਆ। ਉਹਦੇ ਵਿੱਚ ਬੜਾ ਹੀ ਚੰਗਾ ਉਪਰਾਲਾ ਹੈਗਾ। ਤਾਂ ਅਸੀਂ ਇਹਨਾਂ ਯੂਨੀਅਨਸ ਦਾ ਅਸੀਂ ਇਹਨਾਂ ਨੂੰ ਆਸ਼ਵਾਸਨ ਦਿੰਦੇ ਹਾਂ ਕਿ ਜੋ ਵੀ ਇਹਨਾਂ ਦੇ ਇਸ਼ੂਜ਼ ਹੈਗੇ ਇਸ ਸਾਲ ਅਸੀਂ ਰਿਜ਼ੋਲਵ ਕਰ ਦਾਂਗੇ।
ਨਵੇਂ ਸਾਲ ਦੀ ਜਿੱਥੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਵਧਾਈ ਦਿੰਦਾ, ਉੱਥੇ ਸਾਰੇ ਅੰਮ੍ਰਿਤਸਰ ਦੇ ਗੁਰੂ ਦੀ ਨਗਰੀ ਧੰਨ ਧੰਨ ਗੁਰੂ ਰਾਮਦਾਸ ਜੀ ਦੀ ਨਗਰੀ ਦੇ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ ਕਿ ਸਾਰਿਆਂ 'ਤੇ ਤੇਈ ਸਮਾਪਤ ਹੋਇਆ ਤੇ ਚੌਵੀ ਚੜ੍ਹਿਆ, ਸਾਰਿਆਂ 'ਤੇ ਖੁਸ਼ੀਆਂ ਭਰਿਆ ਚੜ੍ਹੇ ਔਰ ਸਾਰਿਆਂ ਦੇ ਪਰਿਵਾਰਾਂ 'ਚ ਸੁੱਖ ਸ਼ਾਂਤੀ ਲੈ ਕੇ ਆਵੇ।
ਇਹ ਹਰ ਸਾਲ ਪਿਛਲੇ ਪੱਚੀ ਤੀਹ ਸਾਲ ਤੋਂ ਅਸੀਂ ਸਾਲਾਨਾ ਧਾਰਮਿਕ ਕੈਲੰਡਰ ਰਿਲੀਜ਼ ਕਰਦੇ ਹਾਂ ਅਤੇ ਨਾਲੇ ਧਾਰਮਿਕ ਸਮਾਗਮ ਕਰਦੇ ਆ ਰਹੇ ਹਾਂ। ਪਰ ਪਿਛਲੇ ਦੋ ਕੁ ਸਾਲਾਂ ਤੋਂ ਅਸੀਂ ਦੋ ਤਿੰਨ ਸਾਲਾਂ ਤੋਂ ਸਿਰਫ ਇਹ ਜਿਹੜਾ ਸਾਲਾਨਾ ਕੈਲੰਡਰ ਰਿਲੀਜ਼ ਕਰਦੇ ਹਾਂ, ਜਿਹੜਾ ਅੱਜ ਵੀ ਕੀਤਾ ਜੇ ਸੀ ਸਾਹਿਬ, ਐਡੀਸ਼ਨਲ ਕਮਿਸ਼ਨਰ ਸਾਹਿਬ ਨੇ, ਸਰਦਾਰ ਹਰਦੀਪ ਸਿੰਘ ਹੋਣਾ ਨੇ, ਇਹ ਗੁਰੂ ਅਰਜਨ ਦੇਵ ਜੀ ਦੀ ਤਸਵੀਰ ਵਾਲਾ ਜਿਹੜਾ ਕੈਲੰਡਰ ਆ ਭਾਈ ਗੁਰਦਾਸ ਜੀ ਦੇ ਨਾਲ ਰਿਲੀਜ਼ ਕੀਤਾ। ਅਤੇ ਨਵਾਂ ਸਾਲ ਜਿਹੜਾ ਚੜ੍ਹਿਆ ਉਹਦੇ ਸਾਰੇ ਸ਼ਹਿਰ ਵਾਸੀਆਂ ਨੂੰ, ਆਪਣੇ ਮੁਲਾਜ਼ਮ ਸਾਥੀਆਂ ਨੂੰ ਲੱਖ ਲੱਖ ਵਧਾਈਆਂ।
ਅੰਮ੍ਰਿਤਸਰ ਨਗਰ ਨਿਗਮ ਦੇ ਜੁਆਇੰਟ ਕਮਿਸ਼ਨਰ ਨੇ ਸਮੂਹ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀ ਵਧਾਈ ਦਿੱਤੀ ਆ। ਇਸ ਮੌਕੇ ਗੱਲਬਾਤ ਕਰਦਿਆਂ ਉਹਨਾਂ ਨੇ Fastway ਦੀ ਟੀਮ ਨਾਲ ਗੱਲਬਾਤ ਜਦੋਂ ਕੀਤੀ, ਉਹਨਾਂ ਨੇ ਸਮੂਹ ਸ਼ਹਿਰ ਵਾਸੀਆਂ ਨੂੰ ਜਿੱਥੇ ਵਧਾਈ ਦਿੱਤੀ, ਉੱਥੇ ਉਹਨਾਂ ਨੇ ਆਖਿਆ ਕਿ ਨਗਰ ਨਿਗਮ ਵੱਲੋਂ ਅੰਮ੍ਰਿਤਸਰ ਸ਼ਹਿਰ ਵਾਸੀਆਂ ਲਈ ਵੱਖ-ਵੱਖ ਨਵੇਂ ਪ੍ਰੋਜੈਕਟ ਵੀ ਆਉਣ ਵਾਲੇ ਜਿਹੜਾ ਨਵਾਂ ਸਾਲ ਚੜ੍ਹਿਆ ਉਹਦੇ ਵਿੱਚ ਲਿਆਏ ਜਾ ਰਹੇ ਨੇ। ਇਸ ਮੌਕੇ ਉਹਨਾਂ ਨੇ ਵੱਖ-ਵੱਖ ਜੋ ਜਥੇਬੰਦੀਆਂ ਸੀ, ਉਹਨਾਂ ਦੇ ਧਾਰਮਿਕ ਕੈਲੰਡਰ ਵੀ ਰਿਲੀਜ਼ ਕੀਤੇ। Amritsar Fastway khabarnama ਲਈ ਰਕੇਸ਼ ਕੁਮਾਰ।
ਸ਼੍ਰੀ ਅਕਾਲ।